ਬਿਲਗਾ ਤੇ ਆਸ-ਪਾਸ ਦੇ ਪਿੰਡਾਂ ਵਿੱਚ ਚੋਰੀ ਤੇ ਲੁੱਟਮਾਰ ਦੀਆਂ ਵਾਰਦਾਤਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ, ਜਦਕਿ ਪੁਲਿਸ ਮੂਕ ਦਰਸ਼ਕ ਬਣ ਕੇ ਦੇਖ ਰਹੀ ਹੈ। ਪਿਛਲੇ ਦਿਨੀ ਨੂਰਮਹਿਲ ਤੇ ਫਰਵਾਲਾ ਦੇ ਪੈਟਰੋਲ ਪੰਪਾਂ ਲੁਟੇਰਿਆਂ ਨੇ ਆਪਣਾ ਨਿਸ਼ਾਨਾ ਬਣਾਇਆ ਸੀ ਤੇ ਪੁਲਿਸ ਅਜੇ ਤੱਕ ਇਹਨਾਂ ਲੁਟੇਰਿਆਂ ਨੂੰ ਫੜਨ ਵਿੱਚ ਅਸਫਲ ਨਜ਼ਰ ਆ ਰਹੀ ਹੈ, ਜਦਕਿ ਥਾਂ-ਥਾਂ ਤੇ ਸੀਸੀਟੀਵੀ ਕੈਮਰੇ ਲੱਗੇ ਹੋਏ ਹਨ। ਪੁਲਿਸ ਦੀ ਨਾਕਾਮੀ ਕਰਕੇ ਇਹਨਾਂ ਲੁਟੇਰਿਆਂ ਨੇ ਬੀਤੀ ਰਾਤ ਪੰਕਜ ਮੈਡੀਕਲ ਸਟੋਰ ਬਿਲਗਾ ਵਿਖੇ ਨੂੰ ਰਿਵਾਲਵਰ ਦਿਖਾ ਕੇ ਲੁੱਟਣ ਦੀ ਕੋਸ਼ਿਸ਼ ਕੀਤੀ, ਜੋ ਕਿ ਕਾਮਯਾਬ ਨਹੀਂ ਹੋ ਸਕੇ। ਇਸ ਮੌਕੇ ਦੁਕਾਨ ਦੇ ਮਾਲਕ ਪੰਕਜ ਵਰਮਾ ਨੇ ਦੱਸਿਆ ਹੈ ਕਿ ਰਾਤ ਕਰੀਬ 7:30 ਵਜੇ ਲੁਟੇਰਿਆਂ ਦੇ ਆਉਣ ਤੋਂ ਕੁਝ ਸਮਾਂ ਪਹਿਲਾਂ ਹੀ ਕਿਸੇ ਕੰਮ ਲਈ ਉਹ ਗਿਆ ਸੀ ਤੇ ਦੁਕਾਨ ਤੇ ਕਿਸੇ ਲੜਕੇ ਨੂੰ ਬਿਠਾ ਕੇ ਗਿਆ ਸੀ ਤੇ ਕੁਝ ਸਮੇਂ ਬਾਅਦ ਮੋਟਰਸਾਈਕਲ ਸਵਾਰ ਦੋ ਲੁਟੇਰਿਆਂ ਵਿੱਚੋਂ ਇੱਕ ਅੰਦਰ ਆਇਆ ਤੇ ਪਿਸਤੌਲ ਦਿਖਾ ਕੇ ਦਰਾਜ ਖੋਲ੍ਹਣ ਲਈ ਕਹਿੰਦਾ ਹੈ ਤਾਂ ਲੜਕੇ ਨੇ ਦਰਾਜ ਦੀ ਚਾਬੀ ਨਾ ਹੋਣ ਦੀ ਗੱਲ ਕਹੀ ਤਾਂ ਲੁਟੇਰੇ ਨੇ ਆਪ ਦਰਾਜ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਪਰ ਨਹੀਂ ਖੁੱਲ੍ਹਿਆ। ਲੁਟੇਰੇ ਕਾਮਯਾਬ ਨਾ ਹੁੰਦੇ ਦੇਖ ਬਾਹਰ ਖੜੇ ਆਪਣੇ ਦੂਜੇ ਸਾਥੀ ਨਾਲ ਮੋਟਰਸਾਈਕਲ ਤੇ ਬੈਠ ਕੇ ਭੱਜ ਗਏ। ਦੁਕਾਨ ਤੇ ਲੱਗੇ ਸੀਸੀਟੀਵੀ ਕੈਮਰੇ ਦੀ ਫੁਟੇਜ ਤੋਂ ਇਹ ਪਤਾ ਲੱਗਦਾ ਹੈ ਕਿ ਇਹਨਾਂ ਲੁਟੇਰਿਆਂ ਦਾ ਪਹਿਰਾਵਾ ਤੇ ਪਿਸਤੌਲ ਦਿਖਾਉਣ ਦਾ ਅੰਦਾਜ਼ ਬਿਲਕੁਲ ਉਹੀ ਹੈ, ਜਿਨ੍ਹਾਂ ਨੇ ਨੂਰਮਹਿਲ ਦੇ ਫਰਵਾਲਾ ਦੇ ਪੈਟਰੋਲ ਪੰਪਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਸੀ। ਇਸ ਮੌਕੇ ਪੰਕਜ ਵਰਮਾ ਨੇ ਦੱਸਿਆ ਕਿ ਇਸ ਘਟਨਾ ਸੰਬੰਧੀ ਬਿਲਗਾ ਪੁਲਿਸ ਨੇ ਮਾਮਲਾ ਤਾਂ ਦਰਜ ਕਰ ਲਿਆ ਹੈ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਕਰੀ, ਜਿਸ ਕਰਕੇ ਇਹ ਕਹਿ ਕੇ ਪੱਲਾ ਛੁਡਾ ਲਿਆ ਕਿ ਜਾਂਚ ਚੱਲ ਰਹੀ ਹੈ। ਇੱਥੇ ਇਕੱਤਰ ਲੋਕ, ਜਿਨ੍ਹਾਂ ਵਿੱਚ ਡਾਕਟਰ ਸੁਦੇਸ਼ ਵਰਮਾ, ਹਰੀਓਮ, ਸੁਰਿੰਦਰਪਾਲ, ਦਲਵੀਰ ਕਿੱਦੋ, ਨਿਤਿਨ ਗੋਗਨਾ, ਗੋਪੀ ਗੋਰਾ ਨੇ ਦੱਸਿਆ ਹੈ ਕਿ ਚੋਰੀਆਂ ਤੇ ਲੁੱਟ-ਖੋਹ ਦੀਆਂ ਵਾਰਦਾਤਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ। ਉਹਨਾਂ ਕਿਹਾ ਹੈ ਕਿ ਨਗਰ ਬਿਲਗਾ ਵਿੱਚ 25 ਲੱਖ ਦੀ ਲਾਗਤ ਨਾਲ ਸੀਸੀਟੀਵੀ ਕੈਮਰੇ ਲਗਾਏ ਗਏ ਹਨ, ਜਿਸ ਦਾ ਕੰਟਰੋਲ ਪੁਲਿਸ ਸਟੇਸ਼ਨ ਕੋਲ ਹੈ ਅਤੇ ਪੁਲਿਸ ਵਾਲੇ ਸੀਸੀਟੀਵੀ ਫੁਟੇਜ ਨਾ ਦਿਖਾ ਕੇ ਇਹ ਕਹਿ ਦਿੰਦੇ ਨੇ ਕਿ ਜਾਂਚ ਚੱਲ ਰਹੀ ਹੈ। ਬਿਲਗਾ ਪੁਲਿਸ ਅਜੇ ਤੱਕ ਵੀ ਕਿਸੇ ਵੀ ਚੋਰ ਤੇ ਲੁਟੇਰੇ ਨੂੰ ਫੜਨ ਵਿੱਚ ਨਾਕਾਮ ਨਜ਼ਰ ਆ ਰਹੀ ਹੈ ਅਤੇ ਲੋਕਾਂ ਨੇ ਮੰਗ ਕੀਤੀ ਹੈ ਕਿ ਪੁਲਿਸ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਕਿਵੇਂ ਬਣਾਈ ਜਾ ਸਕੇਗੀ। ਤੇ ਹੋਰ ਕੀ ਕੀ ਕਿਹਾ, ਤੁਸੀਂ ਵੀ ਸੁਣੋ।
ਮੈਂ ਹਰੀਓਮ ਬਿਲਗਾ। ਅਸੀਂ ਜੋ ਦਿਨੋਂ ਦਿਨ ਨਸ਼ੇ ਦਾ ਦੌਰ ਵੱਧ ਰਿਹਾ ਆ ਤੇ ਲੁੱਟਾਂ ਖੋਹਾਂ ਦਾ ਦੌਰ ਵੱਧ ਰਿਹਾ ਆ, ਅਸੀਂ ਬਿਲਗਾ ਨਿਵਾਸੀ, ਪ੍ਰਸ਼ਾਸਨ ਜਿਹੜਾ ਆ ਉਹ ਬਿਲਕੁਲ ਵੀ ਕੋਈ ਵੀ ਕਾਰਵਾਈ ਇਸ ਸੰਬੰਧ ਵਿੱਚ ਨਹੀਂ ਕਰ ਰਿਹਾ। ਬਿਲਗੇ ਦੇ ਵਿੱਚ, ਬਿਲਗੇ ਦੇ ਇਲਾਕੇ ਦੇ ਵਿੱਚ ਰੋਜ਼ ਲੁੱਟਾਂ ਖੋਹਾਂ ਤੇ ਚੋਰੀਆਂ ਤੇ ਨਸ਼ੇ ਦਾ ਦੌਰ ਜਿਹੜਾ ਆ ਦਿਨੋਂ ਦਿਨ ਵੱਧ ਰਿਹਾ ਆ। ਅਸੀਂ ਜਿੱਥੇ ਪੰਜਾਬ ਪੁਲਿਸ ਨੂੰ, ਉੱਥੇ ਸਰਕਾਰ ਨੂੰ ਵੀ ਮੰਗ ਕਰਦੇ ਹਾਂ ਵੀ ਇਹ ਜਿਹੜਾ ਪੁਲਿਸ ਆ, ਬਿਲਗਾ ਪੁਲਿਸ ਜਿਹੜੀ ਆ, ਬਿਲਕੁਲ ਵੀ ਇਹੋ ਜਿਹੇ ਮਤਲਬ ਅਨਸਰਾਂ ਨੂੰ ਕੋਈ ਨੱਥ ਪਾਉਣ ਦੀ ਕੋਸ਼ਿਸ਼ ਨਹੀਂ ਕਰ ਰਹੀ। ਅਸੀਂ ਸਰਕਾਰ ਕੋਲ ਘੋਲ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਇਸ ਦੇ ਸਬੰਧ ਵਿੱਚ ਪੂਰੀ ਜਿਹੜਾ ਜ਼ੋਰ ਅਜ਼ਮਾਈ ਨਾਲ ਮਤਲਬ ਪੇਸ਼ ਕੀਤਾ ਜਾਵੇ, ਜੋ ਕਿ ਸ਼ਰਾਰਤੀ ਅਨਸਰ ਜਿਹੜੇ ਆ ਲੁੱਟਾਂ ਖੋਹਾਂ ਚੋਰੀਆਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ, ਉਹਨਾਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਡੱਕਿਆ ਜਾਵੇ। ਕੋਈ ਵੀ ਦੁਕਾਨਦਾਰ ਜਿਹੜਾ ਆਪਣੀ ਸੇਫ ਜ਼ਿੰਦਗੀ ਜੀ ਸਕੇ, ਕੋਈ ਵੀ ਜਿਹੜੀਆਂ ਲੁੱਟਾਂ ਖੋਹਾਂ ਉਹ ਬੰਦ ਹੋ ਸਕਣ। ਤੇ ਬਾਕੀ ਨਗਰ ਪੰਚਾਇਤ ਵੱਲੋਂ ਜਿਹੜੇ ਕੈਮਰੇ ਲਾਏ ਗਏ ਆ, ਜਿਹਦੇ ਵਿੱਚ ਤਕਰੀਬਨ 23 ਲੱਖ ਦੇ ਕਰੀਬ ਲਗਾਏ ਗਏ ਆ, ਉਹ ਜੇ ਕੈਮਰਿਆਂ ਦਾ ਕਿਸੇ ਵੀ ਮਤਲਬ ਕੋਈ ਲੁੱਟਾਂ ਖੋਹਾਂ ਤੇ ਜਾਂ ਕਿਸੇ ਵੀ ਕੰਮ ਤੇ ਕੋਈ ਵੀ ਉਹਦਾ ਮਤਲਬ ਜਿਹੜਾ ਆ ਬੈਨੀਫਿਟ ਨਹੀਂ ਹੈਗਾ। ਅਸੀਂ ਉਹ ਮੰਗ ਕਰਦੇ ਹਾਂ ਕਿ ਉਹਦੀ ਜਿਹੜੀ LCDਆਂ ਆ, ਉਹ ਨਗਰ ਪੰਚਾਇਤ ਦਫ਼ਤਰ ਵਿੱਚ ਵੀ ਲਾਈਆਂ ਜਾਣ, ਥਾਣੇ ਦੀ ਜਿਹੜੀ ਗੈਲਰੀ ਆ ਮੁਨਸ਼ੀ ਸਾਹਿਬ ਦੇ ਕਮਰੇ ਦੇ ਸਾਹਮਣੇ, ਉੱਥੇ ਲਾਈ ਜਾਵੇ, ਜੋ ਕਿ ਪਬਲਿਕ ਦਾ ਕੋਈ ਵੀ ਨੁਮਾਇੰਦਾ ਆਵੇ, ਉਹ ਕੈਮਰਿਆਂ ਦੇ ਉੱਤੇ ਨਿਗਾਹ ਰੱਖੀ ਜਾਵੇ। ਤੇ ਅਗਰ ਨਗਰ ਪੰਚਾਇਤ ਦੇ ਦਫ਼ਤਰ ਵਿੱਚ ਵੀ ਉਹ ਜਿਹੜੇ ਕੈਮਰਿਆਂ ਦੀ LCD ਲੱਗੀ ਹੋਵੇ, ਜਿੱਥੇ ਹਰ ਟਾਈਮ ਉੱਥੇ ਚੌਂਕੀਦਾਰ ਦੀ ਨਿਗਾਹ ਰੱਖੀ ਜਾਵੇ, ਦਿਨ ਨੂੰ ਉੱਥੇ ਜਿਹੜਾ ਡਿਊਟੀ ਦੇ ਉੱਤੇ ਕੋਈ ਵੀ ਮੁਲਾਜ਼ਮ ਆ ਉਹ ਨਿਗਾਹ ਰੱਖੇ, ਤੇ ਜੋ ਕਿ ਚੋਰ ਉਚੱਕੇ ਜੋ ਵੀ ਹੈਗੇ ਲੁਟੇਰੇ, ਉਹਨਾਂ ਨੂੰ ਇਸ ਗੱਲ ਦਾ ਡਰ ਪਿਆ ਰਹੇ। ਮੈਂ ਹਰੀਓਮ ਬਿਲਗਾ, ਜੈ ਭੀਮ, ਜੈ ਭਾਰਤ।
ਅੱਜ ਅਸੀਂ ਬਿਲਗਾ ਨਿਵਾਸੀ ਸ਼ਾਪਕੀਪਰ ਔਰ ਹੋਰ ਪਿੰਡ ਦੇ ਪਤਵੰਤੇ ਸੱਜਣ ਇਸ ਗੱਲ ਲਈ ਇਕੱਠੇ ਹੋਏ ਹਾਂ ਕਿ ਬਿਲਗੇ ਵਿੱਚ ਲੁੱਟਾਂ ਖੋਹਾਂ ਦਾ ਜਿਹੜਾ ਮਾਹੌਲ ਹੈ, ਉਹ ਬਹੁਤ ਡਰਾਉਣਾ ਬਣ ਗਿਆ। ਕੱਲ੍ਹ ਪੰਕਜ ਮੈਡੀਕਲ ਸਟੋਰ ਤੇ 7:45 ਵਜੇ ਆ ਕੇ ਸ਼ਰੇਆਮ ਜਿਹੜਾ ਉਹ ਲੁੱਟ ਦੀ ਵਾਰਦਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਕੁਦਰਤ ਪਿਸਤੌਲ ਦਿਖਾਇਆ ਗਿਆ। ਕੁਦਰਤੀ ਪੰਕਜ ਵਰਮਾ ਜੀ ਆਪ ਦੁਕਾਨ ਤੇ ਨਹੀਂ ਸੀ, ਉਹਨਾਂ ਦਾ ਕਰਿੰਦਾ ਸੀ, ਇਸ ਕਰਕੇ ਕੁਦਰਤੀ ਬਚਾਅ ਹੋ ਗਿਆ। ਇਸ ਤੋਂ ਪਹਿਲਾਂ ਵੀ ਕਈ ਵਾਰਦਾਤਾਂ ਇਲਾਕੇ ਵਿੱਚ ਹੋਈਆਂ। ਅਸੀਂ ਸ਼ਾਪਕੀਪਰ ਯੂਨੀਅਨ ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਇਹ ਜਿਹੜੀ ਗੁੰਡਾਗਰਦੀ ਆ, ਇਹ ਜਿਹੜੇ ਮਾੜੇ ਹਾਲਾਤ ਹੈ, ਜਿਹੜੇ ਮਾੜੇ ਅਨਸਰ ਹੈ, ਉਹਨਾਂ ਤੇ ਨੱਥ ਪਾਈ ਜਾਵੇ ਬਿਲਗਾ। ਉਸ ਤੋਂ ਬਾਅਦ ਨਹੀਂ ਤਾਂ ਯੂਨੀਅਨ ਜਿਹੜਾ ਕੋਈ ਹੋਰ ਮੀਟਿੰਗ ਕਰਕੇ ਕੋਈ ਅਗਲੇ ਐਕਸ਼ਨ ਦੀ ਵਿਚਾਰ ਕਰੂਗੀ। ਇਸ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਇਹ ਪੁਰਜ਼ੋਰ ਅਸੀਂ ਅਪੀਲ ਕਰਦੇ ਹਾਂ ਕਿ ਬਿਲਕੁਲ ਪੁਲਿਸ ਦਾ ਡਰ ਜਿਹੜਾ ਉਹ ਲੁਟੇਰਿਆਂ ਨੂੰ ਖਤਮ ਹੋ ਚੁੱਕਿਆ। ਸੋ ਇਸ ਕਰਕੇ ਇਹ ਸਾਡੀ ਯੂਨੀਅਨ ਸ਼ਾਪਕੀਪਰ ਔਰ ਪਤਵੰਤੇ ਸੱਜਣਾਂ ਦੀ ਇਹ ਅਪੀਲ ਹੈ ਕਿ ਇਸ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਕਜ ਜੀ, ਰਾਤ ਤਕਰੀਬਨ ਕਿੰਨੇ ਵਜੇ ਕੀ ਵਾਰਦਾਤ ਹੋਈ ਤੁਹਾਡੀ ਦੁਕਾਨ ਤੇ?
ਇਹ ਜੀ 7:45 ਵਜੇ ਦੇ ਕਰੀਬ ਦੋ ਅਣਪਛਾਤੇ ਬੰਦੇ ਆਏ, ਮੂੰਹ ਬੰਨ੍ਹਿਆ ਹੋਇਆ ਸੀ, ਮਾਸਕ ਜਿਹਾ ਪਾਇਆ ਹੋਇਆ ਸੀਗਾ ਅਤੇ ਆ ਕੇ ਰਿਵਾਲਵਰ ਦਿਖਾਈ ਅਤੇ ਮੈਂ ਹੈ ਨਹੀਂ ਸੀ, ਮੈਂ ਗਿਆ ਹੋਇਆ ਸੀਗਾ ਅਤੇ ਲੜਕਾ ਬੈਠਾ ਸੀਗਾ, ਉਹਨੂੰ ਰਿਵਾਲਵਰ ਦਿਖਾਈ ਅਤੇ ਉਹਨੂੰ ਕਹਿੰਦਾ ਵੀ ਜੋ ਤੇਰੇ ਕੋਲ ਕੈਸ਼ ਹੈਗਾ ਜਾਂ ਕੋਈ ਵੀ ਹੈ ਚੀਜ਼ ਸਾਨੂੰ ਦੇ ਦੇ। ਅਤੇ ਉਹ ਕਹਿੰਦਾ ਵੀ ਭਾਅ ਜੀ ਨਹੀਂ ਹੈਗੇ ਅਤੇ ਉਹਨੇ ਲੋਕ ਲੱਗੇ ਆ, ਪਰ ਉਹਨੇ ਫਿਰ ਗੱਲਾ ਗੁੱਲਾ ਖਿੱਚਿਆ, ਲੋਕ ਖੁੱਲ੍ਹਿਆ ਨਹੀਂ, ਪਰ ਚਲੇ ਗਿਆ। ਪਰ ਉਹਨੂੰ ਡਰਾਇਆ ਧਮਕਾਇਆ ਮੁੰਡੇ ਨੂੰ, ਰਿਵਾਲਵਰ ਵੀ ਦਿਖਾਈ ਉਹਨੂੰ ਅਤੇ ਬਾਕੀ ਕੰਪਲੇਂਟ ਕੀਤੀ ਹੈ ਅਸੀਂ ਥਾਣੇ ਦੇ ਵਿੱਚ, ਪਰ ਹਾਲੇ ਤੱਕ ਕੋਈ ਸਾਡੀ ਕਾਰਵਾਈ ਨਹੀਂ ਹੋਈ ਉਹਦੇ ਖਿਲਾਫ।
ਪੁਲਿਸ ਵਾਲਿਆਂ ਨੇ ਕੋਈ ਸਹਿਯੋਗ ਕੀਤਾ ਤੁਹਾਨੂੰ ਤਾਂ ਇਹਦੇ ਬਾਰੇ?
ਕੱਲ੍ਹ ਪੁਲਿਸ ਆਈ ਸੀ, ਰਾਤੀ ਆਏ ਸੀਗੇ ਅਤੇ ਪਰ ਉਸ ਤੋਂ ਬਾਅਦ ਕੋਈ ਅੱਜ ਸਵੇਰ ਦਾ ਕੋਈ ਉਹਨਾਂ ਦਾ ਨਹੀਂ ਕੋਈ ਯਾਰ ਰਿਸਪੋਂਸ ਸਾਨੂੰ ਮਿਲ ਰਿਹਾ। ਅਤੇ ਅਸ਼ਵਨੀ ਜੀ ਆਏ ਸੀਗੇ ਜੀ।
ਡਿਊਟੀ ਅਫਸਰ ਕੌਣ ਸੀ ਉਸ ਟਾਈਮ ਜਿਹੜਾ ਆਇਆ ਸੀਗਾ? ਉਹਨਾਂ ਨੇ ਕੋਈ ਪਿੱਛੇ ਕੈਮਰੇ ਕੂਮਰੇ ਦੇਖੇ ਸਵੇਰ ਦੇ ਆ ਕੇ ਜਿਹੜੇ ਵੀ ਕਿੱਧਰੋਂ ਆਏ, ਕਿੱਧਰ ਆਏ?
ਉਹਨਾਂ ਨੂੰ ਕਿਹਾ ਆ ਵੀ ਆਪਣੇ ਜਿਹੜੇ ਕੈਮਰੇ ਲਵਾਏ ਹੋਏ ਨੇ ਬਿਲਗੇ 'ਤੇ, ਉਹ ਚੈੱਕ ਕਰੋ। ਕਹਿ ਰਹੇ ਨੇ, ਬਾਕੀ ਦੇਖੋ ਜੀ ਕਿਸ ਤਰ੍ਹਾਂ ਕੀ ਕਾਰਵਾਈ ਕਰਦੇ ਨੇ।
ਜਿਹੜੇ ਥਾਣੇ ਵਿੱਚ ਉਹਨੇ ਕੈਮਰੇ ਦੀ ਜਿਹੜੀ ਹੈਗੀ ਆ, ਉੱਥੋਂ ਤੁਹਾਨੂੰ ਫੁਟੇਜ ਦਿਖਾਈ ਉਹਨਾਂ ਨੇ ਕਿ ਨਹੀਂ ਹਜੇ?
ਨਹੀਂ, ਫੁਟੇਜ ਕੋਈ ਨਹੀਂ ਦਿਖਾਈ ਸਾਨੂੰ ਉਹਨਾਂ ਨੇ।
ਕੀ ਕਹਿੰਦੇ ਫੁਟੇਜ ਦਿਖਾਉਣ ਤੇ?
ਕਹਿ ਰਹੇ ਜੀ ਚੈੱਕ ਕਰਾਂਗੇ ਅਤੇ ਦੱਸਾਂਗੇ ਤੁਹਾਨੂੰ। ਹਾਂਜੀ।
ਮੇਰਾ ਨਾਮ ਨਿਤਿਨ ਗੋਗਨਾ। ਸਾਡੇ ਕੁਛ ਟਾਈਮ ਪਹਿਲਾਂ ਸਾਡੀ ਦੁਕਾਨ 'ਤੇ ਵੀ ਇੱਦਾਂ ਹੀ ਕੁਛ ਦੋ ਤਿੰਨ ਮੁੰਡੇ ਆਏ ਸੀ, ਉਹ ਦੁਕਾਨ ਤੋਂ ਚੋਰੀ ਕਰਕੇ ਇੱਕ ਪੈਸਿਆਂ ਵਾਲਾ ਬੈਗ ਚੁੱਕ ਕੇ ਲੈ ਗਏ ਸੀਗੇ। ਉਹਦੇ ਉੱਤੇ ਵੀ ਸਰਕਾਰ ਨੇ ਕੋਈ, ਪ੍ਰਸ਼ਾਸਨ ਨੇ ਕੋਈ ਵੀ ਇੱਕ ਐਕਸ਼ਨ ਨਹੀਂ ਲਿਆ ਗਿਆ, ਨਾ ਬੰਦੇ ਫੜੇ ਗਏ, ਨਾ ਹੀ ਕੋਈ ਕਾਰਵਾਈ ਹੋਈ ਹੈ। ਇੱਦਾਂ ਦਿਨ ਬ ਦਿਨ ਚੋਰੀਆਂ ਵੱਧ ਰਹੀਆਂ, ਡਾਕੇ ਵੱਧ ਰਹੇ ਆ, ਇੱਥੇ ਦੇ ਹਾਲਾਤ ਦਿਨ ਬ ਦਿਨ ਮਾੜੇ ਹੋ ਰਹੇ ਆ। ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਕਿ ਇਹਨੂੰ ਕਿੱਦਾਂ ਠੀਕ ਕੀਤਾ ਜਾ ਸਕਦਾ, ਇਹਦੇ ਲਈ ਕੋਈ ਪੁਖਤਾ ਕੰਮ ਕਰਨੇ ਚਾਹੀਦੇ ਆ ਸਰਕਾਰ ਨੂੰ। ਮੇਰੀ ਇਹੀ ਮੰਗ ਹੈ ਕਿ ਸਾਡੇ ਇੱਥੇ ਪੁਲਿਸ ਦੀ ਗਸ਼ਤ ਕੀਤੀ ਜਾਵੇ ਸਮੇਂ ਸਮੇਂ ਸਿਰ, ਦਿਨ 'ਚ ਦੋ ਤਿੰਨ ਵਾਰ ਪੁਲਿਸ ਗਸ਼ਤ ਕਰੇ, ਜਿਹਦੇ ਨਾਲ ਕਿ ਚੋਰਾਂ ਦੇ ਮਨ 'ਚ ਡਰ ਰਹੇ ਕਿ ਉਹ ਕੋਈ ਇੱਦਾਂ ਦੀ ਵਾਰਦਾਤ ਨਾ ਕਰ ਸਕਣ।